ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਟੜ ਇਮਾਨਦਾਰ ਪਾਰਟੀ ਦੇ ਮੁੱਖ ਮੰਤਰੀ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ, ਇਹ ਪਹਿਲੀ ਵਾਰ ਲੱਗੇ ਨੇ। ਮਾਨ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਜੇ ਇੱਕ ਪਾਸੇ ਰਿਸ਼ਵਤ ਦਾ ਪੈਸਾ ਪਿਆ ਹੋਵੇ ਤਾਂ ਮੈਂ ਸਲਫਾਸ ਦੀਆਂ ਗੋਲੀਆਂ ਖਾਣਾ ਪਸੰਦ ਕਰੂੰ ਪੈਸਾ ਚੱਕਣ ਨਾਲੋਂ। ਇਸ ਤਰ੍ਹਾਂ ਦੀ ਗੱਲ ਹੈ। ਵੈਸੇ ਪੰਜਾਬ ਸਰਕਾਰ ਦੀ ਜਿਹੜੀ ਕੱਟੜ ਇਮਾਨਦਾਰ ਪਾਰਟੀ ਕਹਾਉਂਦੀ ਹੈ, ਉਹ ਤੇ ਕਈ ਕਿਸਮ ਦੇ ਇਲਜ਼ਾਮ ਲੱਗਦੇ ਨੇ, ਲੇਕਿਨ ਭਗਵੰਤ ਮਾਨ ਤੇ ਪਹਿਲੀ ਵਾਰ ਇਲਜ਼ਾਮ ਲੱਗਿਆ ਹੈ। ਕਿਸ ਨੇ ਲਾਇਆ, ਕਿਉਂ ਲਾਇਆ, ਕਿਹੜੀ ਗੱਲ ਦੇ ਪੈਸੇ ਨੇ, ਕਿਉਂ ਜਾਂਚ ਦੀ ਮੰਗ ਕੀਤੀ ਹੈ, ਵੱਡੇ ਸਵਾਲ ਨੇ। ਔਰ ਕਰਨ ਵਾਲਾ ਵੀ ਸੁਖਪਾਲ ਸਿੰਘ ਖਹਿਰਾ ਹੈ। ਔਰ ਸੁਖਪਾਲ ਸਿੰਘ ਖਹਿਰਾ ਉਹਨਾਂ ਕੁਝ ਬੰਦਿਆਂ ਚੋਂ ਹੈ ਜਿਹੜੇ ਲਗਾਤਾਰ ਐਕਸਪੋਜ਼ ਕਰਦੇ ਨੇ ਸੱਤਾਧਾਰੀ ਧਿਰ ਨੂੰ। ਇੱਕ ਤਾਂ ਜੇਲ੍ਹ 'ਚ ਬੈਠਾ ਹੈ, ਜਿਹੜਾ ਬਿਕਰਮ ਮਜੀਠੀਆ, ਦੂਜੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ। ਖਹਿਰਾ ਸਾਹਿਬ ਨੇ ਇੱਕ ਸਤਨਾਮ ਸਿੰਘ ਨਾਂ ਦੇ ਕਾਰਕੁਨ ਜਿਹੜਾ ਆਰਟੀਆਈ ਦਾ ਜਿਹੜੀ ਇਨਫੋਰਮੇਸ਼ਨ ਲੈ ਕੇ ਆਇਆ ਹੈ, ਜਿਹਦੇ ਬਾਰੇ ਕਹਿੰਦੇ ਨੇ ਅੱਜ ਕੱਲ੍ਹ ਆਰਟੀਆਈ ਇਨਫੋਰਮੇਸ਼ਨ ਦਿੰਦੇ ਹੀ ਨਹੀਂ ਸਰਕਾਰ, ਉਹ ਕਿਤੋਂ ਮਿਲ ਗਈ ਹੋਊ, ਕਾਫੀ ਦਿਨਾਂ ਬਾਅਦ ਮਿਲੀ, ਅੱਠ ਨੌਂ ਮਹੀਨੇ ਲੱਗ ਗਏ ਸਿਰਫ ਇੰਨੀ ਇਨਫੋਰਮੇਸ਼ਨ ਦੇਣ ਤੇ। ਸੇ ਸਰਕਾਰ ਨੇ ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਨੇ ਟੋਯੋਟਾ ਹਾਈਲੈਕਸ, ਉਹ ਉਹਦੀ ਕਿੰਨੀ ਕੀਮਤ ਹੈ, ਕਿੰਨਾ ਪੈਸਾ ਦਿੱਤਾ ਹੈ, ਇਹ ਇਨਫੋਰਮੇਸ਼ਨ ਮਿਲੀ ਜਦੋਂ। ਉਸ ਤੋਂ ਬਾਅਦ ਸੁਖਪਾਲ ਖਹਿਰਾ ਨੇ ਪ੍ਰੈਸ ਕਾਨਫਰੰਸ ਕੀਤੀ। ਕੀ ਕਿਹਾ, ਕੀ ਇਲਜ਼ਾਮ ਲਾਏ, ਕੌਣ ਜਾਂਚ ਕਰੂ, ਕੀ ਸ਼ਿਕਾਇਤ ਕੀਤੀ ਹੈ, ਬਹੁਤ ਸਾਰੇ ਸਵਾਲ ਨੇ ਜਿਹੜੇ ਆਪਾਂ ਇਸ ਵੀਡੀਓ 'ਚ ਕਰਨੇ ਨੇ। ਤੇ ਨਾਲ ਇੱਕ ਅੱਧੀ ਖਬਰ ਜੇ ਵਕਤ ਬਚਿਆ, ਕਿਉਂਕਿ ਮੈਂ ਜ਼ਿਆਦਾ ਵੱਡੀ ਵੀਡੀਓ ਤਾਂ ਲੈਂ- ਬਣਾਉਂਦਾ ਨਹੀਂ, ਤੇ ਜੇ ਫਿਰ ਵੀ ਇੱਕ ਅੱਧੀ ਬਹੁਤ ਅਹਿਮ ਖਬਰ ਜੇ ਕੋਈ ਹੋਈ ਉਹ ਵੀ ਲਵਾਂਗੇ। ਲੇਕਿਨ ਸਭ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਦੇਖੋ, ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਮਾਨ ਸਾਹਿਬ ਤੇ ਇਹ, ਕਿਉਂਕਿ ਉਹ ਗ੍ਰਹਿ ਮੰਤਰੀ ਨੇ ਔਰ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਇਹ ਦਾਅਵਾ ਕਰਦੇ ਨੇ, ਬਹੁਤ ਵੱਡੀ ਐਡ ਦਿੱਤੀ ਗਈ, ਬਹੁਤ ਚਿਰ ਐਡ ਚੱਲਦੀ ਰਹੀ ਚੈਨਲਸ ਤੇ, ਤੁਸੀਂ ਵੀ ਦੇਖੀ ਹੋਊ ਕਿ ਜੀ ਸੜਕ ਸੁਰੱਖਿਆ ਨਾਲ ਅਸੀਂ ਇੰਨੇ ਬੰਦੇ ਬਚਾ ਲਏ, ਸਾਰਾ ਉਹ ਕਰ ਰਹੇ ਨੇ। ਚਲੋ ਖੈਰ, ਹਾਈਵੇ ਪੁਲਿਸ ਤਾਂ ਪਹਿਲਾਂ ਵੀ ਹੁੰਦੀ ਹੈ, ਚਲੋ ਦਾਅਵਾ ਉਹਨਾਂ ਨੇ ਕੀਤਾ ਹੈ, ਚੰਗੀ ਗੱਲ ਹੈ, ਇਸ਼ਤਿਹਾਰਬਾਜ਼ੀ ਹੋਈ ਹੈ, ਸਰਕਾਰਾਂ ਕਰਦੀਆਂ, ਥੋੜ੍ਹੇ ਜ਼ਿਆਦਾ ਕਰ ਲੈਂਦੇ ਨੇ, ਵਾ ਇੰਨਾ ਕੀ ਫਰਕ ਹੈ। ਲੇਕਿਨ ਜਿਹੜੀ ਇਹ ਗੱਲ ਉੱਠੀ ਹੈ, ਇਹਦੇ ਨਾਲ ਮਾਨ ਸਾਹਿਬ ਨੇ ਜਵਾਬ ਨਹੀਂ ਦਿੱਤਾ। ਚੌਵੀ ਘੰਟੇ ਹੋ ਗਏ, ਮੈਂ ਵੀਡੀਓ ਬਣਾਉਣ ਲਈ ਵੇਟ ਕਰ ਰਿਹਾ ਸੀ ਕਿ ਜੇ ਮਾਨ ਸਾਹਿਬ ਦਾ ਕੋਈ ਜਵਾਬ ਆਵੇ ਤੇ ਫਿਰ ਆਪਾਂ ਗੱਲ ਉਹਨਾਂ ਦਾ ਪੱਖ ਵੀ ਰੱਖੀਏ, ਤੇ ਮਾਨ ਸਾਹਿਬ ਦਾ ਕੋਈ ਜਵਾਬ ਨਹੀਂ ਆਇਆ। ਅਕਸਰ ਉਹ ਕੋਈ ਇਸ ਤਰ੍ਹਾਂ ਦਾ ਹੁੰਦਾ, ਨਾਲ ਦੀ ਨਾਲ ਜਵਾਬ ਦਿੰਦੇ ਨੇ, ਨਹੀਂ ਦਿੱਤਾ, ਕੋਈ ਟਵੀਟ ਨਹੀਂ ਕੀਤਾ, ਕੁਛ ਨਹੀਂ ਕੀਤਾ। ਪਹਿਲਾਂ ਖਬਰ ਸੁਣ ਲਓ ਤੁਸੀਂ। ਖਬਰ ਤਾਂ ਇਹ ਹੈ ਬੜੀ ਸਿੰਪਲ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ। ਸੁਖਪਾਲ ਸਿੰਘ ਖਹਿਰਾ ਨੇ ਸਤਨਾਮ ਸਿੰਘ ਨੂੰ ਨਾਲ ਲਿਆ ਤੇ ਪ੍ਰੈਸ ਕਾਨਫਰੰਸ ਕੀਤੀ। ਕੀ ਕਿਹਾ?
ਕਹਿੰਦੇ ਕਿ ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਨੇ ਸੜਕ ਸੁਰੱਖਿਆ ਫੋਰਸ ਲਈ ਟੋਇਟਾ ਤੋਂ, ਟੋਇਟਾ ਹਾਈਲੈਕਸ, ਉਹ ਗੱਡੀਆਂ ਇਹਨਾਂ ਨੇ ਕਿਸੇ ਪ੍ਰਾਈਵੇਟ ਡੀਲਰ ਤੋਂ ਖਰੀਦੀਆਂ ਨੇ, ਪ੍ਰਾਈਵੇਟ ਡੀਲਰ ਰਾਹੀਂ ਖਰੀਦੀਆਂ ਨੇ, ਆਪ ਨਹੀਂ ਖਰੀਦੀਆਂ। ਕੰਪਨੀ ਨਾਲ ਗੱਲ ਕਰਕੇ ਇੱਕ ਸੌ ਚੁਤਾਲੀ ਗੱਡੀਆਂ ਖਰੀਦਣੀਆਂ ਸੀ। ਦੇਖੋ, ਜਿਹੜੀ ਗੱਡੀ ਇਹਨਾਂ ਨੇ ਖਰੀਦੀ ਹੈ, ਉਹਦੇ ਜਿਹੜੇ ਲੋਅਰ ਮਾਡਲ ਤੋਂ ਲੈ ਕੇ ਟੌਪ ਮਾਡਲ ਤੱਕ ਤੀਹ ਲੱਖ ਚਾਲੀ ਹਜ਼ਾਰ ਤੋਂ ਸ਼ੁਰੂ ਹੁੰਦਾ ਹੈ, ਸੈਂਤੀ ਲੱਖ ਨੱਬੇ ਹਜ਼ਾਰ, ਜਾਣੀ ਅਠੱਤੀ ਲੱਖ ਦੀ ਗੱਡੀ ਉਹ ਸਮਝੋ ਮਿਲਦੀ ਹੈ। ਹੁਣ ਦਾਅਵਾ ਇਹ ਕੀਤਾ ਗਿਆ ਕਿ ਜੇ ਕੋਈ ਪ੍ਰਾਈਵੇਟ ਬੰਦਾ ਗੱਡੀ ਖਰੀਦਣ ਜਾਂਦਾ ਹੈ ਤਾਂ ਉਹਨੂੰ ਜਿਹੜਾ ਹੈ ਦਸ ਲੱਖ ਘੱਟੋ ਘੱਟ ਉਹਦਾ ਡਿਸਕਾਊਂਟ ਹੁੰਦਾ ਹੈ। ਦੇਖੋ, ਮੈਨੂੰ ਮੈਂ ਉਹ ਗੱਡੀ ਨਹੀਂ ਖਰੀਦੀ ਕਦੇ ਟੋਇਟਾ ਦੀ, ਲੇਕਿਨ ਮੈਂ ਜਿਹੜੀ ਇੱਕ ਨਵੀਂ ਗੱਡੀ ਖਰੀਦੀ, ਉਹਦੇ 'ਚ ਜਦੋਂ ਮੈਂ ਰਿਟਾਇਰ ਹੋਇਆ, ਪੈਸੇ ਮਿਲੇ, ਮੈਂ ਕਿਹਾ ਚਲੋ ਗੱਡੀ ਖਰੀਦੀ ਇੱਕ ਨਵੀਂ। ਪਹਿਲਾਂ ਮੈਂ ਸੈਕਿੰਡ ਹੈਂਡ ਖਰੀਦੀ ਸੀ ਤੇ ਮੈਂ ਫਾਰਚੂਨਰ ਗੱਡੀ ਲਈ ਤੇ ਮੈਨੂੰ ਉਹ ਗੱਡੀ ਜਿਹੜੀ ਸੋਲਾਂ ਸਤਾਰਾਂ ਅਠਾਰਾਂ ਲੱਖ ਦੀ ਗੱਡੀ 'ਚ ਦੋ ਲੱਖ ਇਹ ਦਾ ਡਿਸਕਾਊਂਟ ਮਿਲਿਆ ਤੇ ਇੱਕ ਲੱਖ ਦਾ ਇਹ ਕਹਿ ਕੇ ਮਿਲਿਆ ਕਿ ਤੁਸੀਂ ਸੀਨੀਅਰ ਸਿਟੀਜ਼ਨ, ਤੇ ਫਿਰ ਤਾਂ ਗੱਲ ਹੋਏਗੀ। ਜੇ ਅਠਾਰਾਂ ਪੰਦਰਾਂ ਸੋਲਾਂ ਲੱਖ ਦੀ ਗੱਡੀ ਚੋਂ ਤਿੰਨ ਲੱਖ ਛੱਡ ਸਕਦੀ ਹੈ ਕੰਪਨੀ, ਤੇ ਫਿਰ ਜਿਹੜੀ ਤੁਸੀਂ ਅਠੱਤੀ ਲੱਖ ਦੀ, ਸੈਂਤੀ ਲੱਖ ਨੱਬੇ ਹਜ਼ਾਰ ਦੀ ਗੱਡੀ ਖਰੀਦਣੀ ਹੈ, ਉਹਦੇ 'ਚ ਤਾਂ ਫਿਰ ਡਿਸਕਾਊਂਟ ਦਸ ਲੱਖ ਤਾਂ ਹੋ ਸਕਦਾ। ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਦਸ ਲੱਖ ਦਾ ਡਿਸਕਾਊਂਟ ਨਹੀਂ ਹੋ ਸਕਦਾ। ਹੁਣ ਕਿਉਂਕਿ ਮੈਂ ਆਪਦਾ ਯਾਦ ਕੀਤਾ ਤਾਂ ਫਿਰ ਮੈਨੂੰ ਲੱਗਿਆ ਜੇ ਮੈਨੂੰ ਮਿਲ ਸਕਦਾ, ਜੇ ਕੰਪਨੀ ਨਾਲ ਸਿੱਧੀ ਗੱਲਬਾਤ ਕੀਤੀ ਹੁੰਦੀ, ਇੱਕ ਸੌ ਚੁਤਾਲੀ ਗੱਡੀਆਂ ਲਈ ਤਾਂ ਕੰਪਨੀ ਭੱਜੀ ਫਿਰਦੀ, ਉਹਦੇ ਕੀ ਗੱਡੀ ਖਰੀਦ ਵੇਚਣ ਨੂੰ ਫਿਰਦੇ ਨੇ, ਇਕੱਲੇ ਇਕੱਲੇ ਕੋਲ ਮਿੰਨਤਾਂ ਕਰਦੇ ਫਿਰ। ਤੁਸੀਂ ਇੱਕ ਵਾਰੀ ਸ਼ੋਰੂਮ ਤੇ ਜਾਓ ਗੱਡੀਆਂ ਦੇ, ਆਪਦਾ ਨੰਬਰ ਲਿਖਾਓ, ਡੇਲੀ ਫੋਨ ਆਉਂਦਾ ਜੀ ਆਈਏ ਟਰਾਈ ਦੇਣ। ਜਦੋਂ ਮੈਂ ਗੱਡੀ ਖਰੀਦਣੀ ਸੀ, ਮੇਰਾ ਐਕਸਪੀਰੀਅੰਸ ਹੈ। ਤੇ ਇੱਥੇ ਆ ਕੇ ਤਾਂ ਕੋਈ ਤਾਂ ਦਾਲ ਚ ਕਾਲਾ, ਇਹ ਤਾਂ ਗੱਲ ਹਾਲਾਂਕਿ ਮੈਂ ਨਹੀਂ ਕਹਿੰਦਾ, ਸੁਖਪਾਲ ਖਹਿਰਾ ਸਾਹਿਬ ਦਾ ਇਹ ਇਲਜ਼ਾਮ ਹੈ ਕਿ ਗੱਡੀਆਂ 'ਚ ਘਪਲਾ ਹੋਇਆ, ਘੱਟੋ ਘੱਟ ਪੰਦਰਾਂ ਸੋਲਾਂ ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਪੰਜਾਬ ਦੇ ਲੋਕਾਂ ਦਾ ਵੱਧ ਗਿਆ। ਔਰ ਜਿਹੜਾ ਉਹ ਪੰਜਾਬ ਦਾ ਫਾਇਦਾ ਹੋ ਸਕਦਾ ਸੀ, ਉਹ ਫਾਇਦਾ ਕਿਹਦੀ ਜੇਬ 'ਚ ਗਿਆ ਇਹ ਮੈਨੂੰ ਨਹੀਂ ਪਤਾ। ਲੇਕਿਨ ਇਹ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਗੱਡੀਆਂ 'ਚ ਜਿਹੜੀ ਬਾਰਗੇਨਿੰਗ ਬਹੁਤ ਹੁੰਦੀ ਹੈ, ਤਾਂ ਇਹ ਬਾਰਗੇਨਿੰਗ ਨਹੀਂ ਕੀਤੀ ਗਈ। ਇਹ ਗੱਲ ਸੁਖਪਾਲ ਖਹਿਰਾ ਦੀ ਜਾਂ ਜਿਹੜਾ ਵੀ ਉਹਨਾਂ ਨਾਲ ਬੈਠਾ ਆਰਟੀਆਈ ਦਾ ਕਾਰਕੁਨ ਜਿਸ ਨੇ ਇਹ ਇਨਫੋਰਮੇਸ਼ਨ ਲਈ ਰਾਈਟ ਟੂ ਇਨਫੋਰਮੇਸ਼ਨ ਤੋਂ, ਉਹ ਉਹ ਗੱਲ ਠੀਕ ਹੈ ਕਿ ਇਹ ਗੱਲਬਾਤ ਹੋਣੀ ਚਾਹੀਦੀ ਸੀ। ਬਾਕੀ ਤਾਂ ਸਿਆਸੀ ਬਿਆਨ ਹੋਣਗੇ ਨਾ ਜੀ, ਇਹਦੇ ਕਰਤਾ ਜੋ ਕਿਉਂ ਕਿਉਂ ਨਹੀਂ ਕਰਨਗੇ? ਸੁਖਪਾਲ ਸਿੰਘ ਖਹਿਰਾ ਖਹਿਰਾ ਨੂੰ ਜਿਵੇਂ ਫੜਿਆ ਗਿਆ ਸੀ, ਉਹ ਤਾਂ ਮੌਕੇ ਦੀ ਤਲਾਸ਼ ਹਰ ਇੱਕ ਹਰ ਇੱਕ ਬੰਦਾ ਜਿਹੜਾ ਸਿਆਸਤ 'ਚ ਮੌਕੇ ਦੀ ਤਲਾਸ਼ 'ਚ, ਉਹਨਾਂ ਦਾ ਤਲਾਸ਼ ਮੌਕਾ ਮਿਲ ਗਿਆ ਭਗਵੰਤ ਮਾਨ ਤੇ ਦੋਸ਼ ਲਾਉਣ ਦਾ ਵੀ ਦੱਸੋ, ਜਵਾਬ ਦਿਓ, ਤੇ ਉਹਨਾਂ ਨੇ ਕਹਿੰਦੇ ਡੀਜੀਪੀ ਨੂੰ ਲਿਖਿਆ। ਹਾਲਾਂਕਿ ਹੋਣਾ ਤਾਂ ਉਲਟ ਚਾਹੀਦਾ ਸੀ, ਜਾਂਚ ਤਾਂ ਸੀਬੀਆਈ ਨੂੰ ਜਾਂਦੀ ਹੈ, ਕਿਉਂਕਿ ਪੰਜਾਬ ਦੀ ਥੋੜੀ ਜਾਂਚ, ਉਹਨਾਂ ਨੇ ਤਾਂ ਉਹ ਤਾਂ ਆਪ ਇਨਵੋਲਵ ਨੇ, ਪੁਲਿਸ ਡੀਜੀਪੀ ਤਾਂ ਖੁਦ ਜਿਹਨੂੰ ਤੁਸੀਂ ਕਹਿ ਰਹੇ ਹੋ। ਖੈਰ, ਮੈਨੂੰ ਇਹਦੇ ਬਾਰੇ ਆਮ not clear, ਲੇਕਿਨ ਇੰਨੀ ਗੱਲ ਕਲੈਰਿਟੀ ਜ਼ਰੂਰ ਹੈ ਕਿ ਮਸਲਾ ਬਣ ਗਿਆ, ਸੋਸ਼ਲ ਮੀਡੀਆ 'ਚ ਆ ਗਿਆ, ਬਦਨਾਮੀ ਹੋ ਰਹੀ ਹੈ। ਮਾਨ ਸਾਹਿਬ ਨੂੰ ਤਾਂ ਜਵਾਬ ਦੇਣਾ ਚਾਹੀਦਾ, ਜਵਾਬ ਦੇ ਕੇ ਗੱਲ ਕਲੀਅਰ ਕਰਨ, ਕਿਉਂ ਨਹੀਂ ਕਿਉਂ ਨਹੀਂ ਡਿਸਕਾਊਂਟ ਲਿਆ ਗਿਆ ਜਾਂ ਕਿਹਨੂੰ ਦਿੱਤਾ। ਡਿਸਕਾਊਂਟ ਮਿਲਦਾ ਹੁੰਦਾ, ਇਹ ਗੱਲ ਬਿਲਕੁਲ ਕਲੀਅਰ ਹੈ। ਮੈਂ ਪਿਆਰੇ ਦਰਸ਼ਕੋ, ਜਦੋਂ ਮੈਨੂੰ ਪਹਿਲੀ ਵਾਰ ਕਦੋਂ ਪਤਾ ਲੱਗਿਆ, ਮੇਰਾ ਕੋਈ ਇਹ ਫੀਲਡ ਤਾਂ ਹੈ ਨਹੀਂ ਸੀ, ਮੈਂ ਤਾਂ ਟੀਚਿੰਗ ਸੀ, ਮੈਂ ਤਾਂ ਯੂਨੀਵਰਸਿਟੀ 'ਚ ਪੜ੍ਹਾਉਂਦਾ ਸੀ। ਇੱਕ ਵਾਰੀ ਮੇਰੀ ਡਿਊਟੀ ਲਾਤੀ ਵਾਰਡਨ ਦੀ, ਮੈਂ ਵਾਰਡਨ ਬਣ ਗਿਆ ਤੇ ਕਿਹਾ ਗਿਆ ਕਿ ਇੱਕ ਨਵਾਂ ਹੋਸਟਲ ਉਹਦੇ ਲਈ ਫਰਨੀਚਰ ਖਰੀਦਣਾ। ਚਲੇ ਗਏ, ਇੱਕ ਕਮੇਟੀ ਬਣਾਤੀ, ਤਿੰਨ ਮੈਂਬਰ ਕਮੇਟੀ ਦੇ, ਇੱਕ ਚੀਫ ਵਾਰਡਨ, ਮੈਂ ਉਦੋਂ ਜੂਨੀਅਰ ਸੀ ਤੇ ਮੈਂ ਵਾਰਡਨ ਸੀ, ਤੇ ਨਾਲ ਇੱਕ ਮੈਂਬਰ ਹੋਰ। ਅਸੀਂ ਜਾ ਕੇ ਜਦੋਂ ਹੋਸਟਲ ਲਈ ਖਰੀਦਿਆ ਸਮਾਨ ਤੇ ਉਹਨਾਂ ਨੇ ਦੱਸੀ ਕਿ ਵੀ ਆਹ ਇੰਨੇ ਇੰਨੇ ਦੀਆਂ ਕੁਰਸੀਆਂ ਨੇ, ਆਹ ਟੇਬਲ ਇੰਨੇ ਦਾ, ਬੈੱਡ ਇੰਨੇ, ਸਾਰਾ ਕੁਛ। ਬਾਅਦ ਚ ਉਹਨੇ ਬਿੱਲ ਬਣਾ ਕੇ ਕਹਿੰਦੇ ਜੀ ਇੰਨੇ ਪਰਸੈਂਟ ਤੁਹਾਡਾ। ਮਤਲਬ ਮੈਨੂੰ ਤਾਂ ਹੈਰਾਨੀ ਹੋਈ ਕਿ ਮੰਗਿਆ ਵੀ ਨਹੀਂ ਕਿਸੇ ਨੇ, ਮੰਗਿਆ ਨਹੀਂ ਤੇ ਇਹ ਤਾਂ ਕਮਿਸ਼ਨ ਦਿੰਦੇ ਨੇ, ਲੋਕ ਕਾਣੇ ਕਰਦੇ ਨੇ। ਤੇ ਮੈਂ ਕਿਹਾ ਵੀ ਇਹ ਕਾਹਦਾ? ਹੱਸਣ ਲੱਗੇ ਜੀ, ਇਹ ਤਾਂ ਤੁਸੀਂ ਪਹਿਲੀ ਵਾਰ ਆਏ ਲੱਗਦੇ ਹੋ। ਮੈਂ ਕਿਹਾ ਭਾਈ ਉਹ ਇਹਨਾਂ ਨੂੰ ਪੁੱਛ ਲਈ ਚੀਫ ਵਾਰਡਨ, ਮੈਨੂੰ ਨਹੀਂ ਕੁਛ ਪਤਾ। ਹਰਪਾਲ ਸਿੰਘ ਪੰਨੂ ਸੀ, ਉਹ ਵੀ ਹੱਸਣ ਲੱਗ ਗਿਆ। ਕਹਿੰਦਾ ਹਰਪਾਲ ਸਿੰਘ ਪੰਨੂ ਮੇਰੇ ਸੀਨੀਅਰ ਵਾਰਡਨ ਸੀ ਤੇ ਅਸੀਂ ਉਸ ਦਿਨ ਸਾਨੂੰ ਪਤਾ ਲੱਗਾ, ਪ੍ਰੋਫੈਸਰ ਨੂੰ ਕਿੱਥੇ ਪਤਾ ਹੁੰਦਾ, ਨਾਲੇ ਉਹ ਐਡਮਿਨਿਸਟ੍ਰੇਟਿਵ ਪੋਸਟ ਤਾਂ ਪਹਿਲੀ ਵਾਰ ਦੇਖੀ ਸੀ ਅਸੀਂ ਪੀਜੀ ਚ ਪਰਚੇਜ ਹੁੰਦੀ ਹੈ, ਉਦੋਂ ਪਤਾ ਲੱਗਿਆ ਕਿ ਕਰਪਸ਼ਨ ਕਿੰਨੀਆਂ ਡੂੰਘੀਆਂ ਜੜ੍ਹਾਂ ਨੇ ਸਾਡੇ ਕਰਪਸ਼ਨ ਦੀਆਂ। ਖੈਰ, ਇਹ ਗੱਲ ਤਾਂ ਜਿਹੜੀ ਹੋਈ ਹੈ, ਕੁਛ ਤਾਂ ਕਾਲਾ ਹੈ, ਵੈਸੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੀ ਜਾਂਚ ਹੋਊ ਕੀ ਨਹੀਂ ਹੋਊ, ਲੇਕਿਨ ਭਗਵੰਤ ਮਾਨ ਤੇ ਇਹ ਪਹਿਲੀ ਵਾਰ ਇਲਜ਼ਾਮ ਲੱਗਿਆ, ਇਹ ਕੋਈ ਚੰਗੀ ਗੱਲ ਨਹੀਂ ਹੋਈ। ਕੱਟੜ ਇਮਾਨਦਾਰ ਮੁੱਖ ਮੰਤਰੀ, ਅਸੀਂ ਤਾਂ ਚਾਹੁੰਦੇ ਕੋਈ ਤਾਂ ਸਾਫ਼ ਸੁਥਰਾ ਰਹੇ ਤੇ ਸਲਫਾਫ ਖਾਵੇ ਨਾ ਖਾਵੇ ਸਲਫਾਸ, ਪਰ ਸਾਫ਼ ਸੁਥਰਾ ਰਹੇ। ਪਹਿਲਾਂ ਉਹ ਜਲੰਧਰ ਚ ਇੱਧਰ ਉੱਧਰ ਰਮਨ ਅਰੋੜਾ ਪਰਿਵਾਰ ਤੇ ਲੱਗਦੇ ਲੁਗਦੇ ਰਹੇ, ਮੈਂ ਕਦੇ ਕੋਈ ਗੱਲ ਨਹੀਂ ਕੀਤੀ। ਔਰ ਦਿੱਲੀ ਵਾਲੇ ਤੇ ਤਾਂ ਬਹੁਤ ਲੱਗਦੇ ਨੇ, ਮੈਨੂੰ ਇਹ ਵੀ ਪਤਾ ਹੈ। ਮੈਂ ਮੀਡੀਆ ਵਾਲੇ ਇੱਕ ਦਿਨ ਦੱਸ ਰਹੇ ਸੀ, ਆ ਜਿਹੜਾ ਆਦਿਲ ਕੱਢਿਆ ਇਹਨਾਂ ਨੇ, ਉਹ ਉਹਦਾ ਇਹੀ ਕੰਮ ਸੀ ਨਾ ਵੀ ਐਡ ਦੇਤੀ, ਉਹਦੇ ਚੋਂ ਕੁਛ ਪਰਸੈਂਟ ਲੈ ਕੇ ਖਾਂਦਾ ਸੀ ਜਾਂ ਭੇਜਦਾ ਸੀ, ਉਹ ਮੈਨੂੰ ਨਹੀਂ ਪਤਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਨੇ, ਸਾਰੀਆਂ ਸਰਕਾਰਾਂ 'ਚ ਚੱਲਦੀਆਂ ਹੋਣਗੀਆਂ, ਇਹਦੇ 'ਚ ਵੀ ਚੱਲ ਰਹੀਆਂ ਨੇ। ਲੇਕਿਨ ਇਹ ਗੱਲ ਜਿਹੜੀ ਹੋਈ ਹੈ, ਇਹ ਭਗਵੰਤ ਮਾਨ ਤੇ ਸਿੱਧਾ ਇਲਜ਼ਾਮ ਇਸ ਤਰ੍ਹਾਂ ਗ੍ਰਹਿ ਮੰਤਰੀ ਦੇ ਤੌਰ ਤੇ, ਮੁੱਖ ਮੰਤਰੀ ਦੇ ਤੌਰ ਤੇ ਕਰਪਸ਼ਨ ਦਾ ਲੱਗਣਾ, ਇਹ ਪਹਿਲੀ ਵਾਰ ਸੁਣਨ ਨੂੰ ਮਿਲਿਆ। ਇਹਦਾ ਕੀ ਨਤੀਜਾ ਨਿਕਲਦਾ ਕੀ ਉਹ ਜਵਾਬ ਦਿੰਦੇ ਨੇ, ਇਹ ਜ਼ਿਆਦਾ ਜ਼ਰੂਰੀ ਹੈ। ਉਹਦੀ ਕੰਟਰਡਿਕਸ਼ਨ ਕਰਨ, ਦੱਸਣ ਕਿ ਕਿਉਂ ਨਹੀਂ ਅਸੀਂ ਡਿਸਕਾਊਂਟ ਲਿਆ ਜਾਂ ਕਿਹਨੇ ਲੈ ਲਿਆ, ਕਿਉਂ ਪ੍ਰਾਈਵੇਟ ਸਿੱਧਾ ਕਿਉਂ ਨਹੀਂ ਕੰਪਨੀ ਨਾਲ ਗੱਲ ਕੀਤੀ ਜੇ ਇੰਨੀਆਂ ਗੱਡੀਆਂ ਖਰੀਦਣੀਆਂ ਸੀ। ਬਹੁਤ ਸਾਰੇ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ। ਤਾਂ ਹੁਣ ਮੈਂ ਜਿਵੇਂ ਸ਼ੁਰੂ ਚ ਕਿਹਾ ਸੀ, ਇਹ ਤਾਂ ਹੋ ਗਈ ਗੱਲ ਮਾਨ ਸਾਹਿਬ ਦੀ। ਇੱਕ ਖਬਰ ਹੋਰ ਮੈਨੂੰ ਬੜੇ ਉਹਨੇ ਜਿਹੜਾ ਹੈ ਸੱਸੋ ਪੰਜ ਪਾਇਆ ਕਿ ਸੁਨੀਲ ਜਾਖੜ ਸਾਹਿਬ ਨੂੰ ਪਾਰਟੀ 'ਚ ਕੋਈ ਪੁੱਛਿਆ ਜਾ ਰਿਹਾ ਹੈ ਜਾਂ ਉਹਨਾਂ ਦੀ ਕੋਈ ਮਤਲਬ ਉਹਨਾਂ ਨੂੰ ਰੁਖਸਤ ਕਰਨਗੇ ਜਾਂ ਹੋ ਕੀ ਰਿਹਾ। ਕੁਝ ਦਿਨ ਪਹਿਲਾਂ ਸੁਨੀਲ ਜਾਖੜ ਨੇ ਇਹ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ ਸਾਡਾ, ਕਿਹਾ ਸੀ ਨਾ, ਤੁਹਾਨੂੰ ਯਾਦ ਹੋ। ਔਰ ਬੜਾ ਕੁਝ ਕਿਹਾ ਸੀ, ਇਕੱਲੀ ਇਹ ਗੱਲ ਨਹੀਂ, ਪੰਜਾਬੀਆਂ ਬਾਰੇ ਕਿਹਾ ਸੀ ਕਿ ਇਹ ਦਸਤਾਰ ਜਿਹੜੀ ਹੈ ਨਾ ਪੰਜਾਬੀਆਂ ਦੀ ਪੱਗ ਹੈ, ਇਹ ਸਿਰਫ ਕੱਪੜਾ ਨਹੀਂ ਹੈ, ਇਹ ਤਾਂ ਸਰਦਾਰੀ ਦਾ ਚਿੰਨ੍ਹ ਹੈ, ਇਹ ਸਨਮਾਨ ਦਾ ਚਿੰਨ੍ਹ ਹੈ, ਇਹ ਸਤਿਕਾਰ ਦਾ ਚਿੰਨ੍ਹ ਹੈ। ਪੰਜਾਬੀਆਂ 'ਚ ਜਿਹੜੀ ਹੈ ਭਾਵਨਾ ਆਈ ਹੈ ਨਾ ਵਿਰੋਧ ਦੀ, ਸ਼ਤਾਬਦੀ ਦੇ ਖਿਲਾਫ ਜਾਣ ਦੀ, ਜ਼ੁਲਮ ਦੇ ਖਿਲਾਫ ਜਾਣ ਦੀ, ਇਹ ਗੁਰੂ ਗੋਬਿੰਦ ਸਿੰਘ ਤੋਂ ਆਈ ਹੈ। ਬੜੀਆਂ ਸਿੱਧੀਆਂ ਗੱਲਾਂ ਉਹਨਾਂ ਨੇ ਕੀਤੀਆਂ। ਉਹ ਕਹਿੰਦੇ ਪੰਜਾਬ ਲਈ, ਪਹਿਲਾਂ ਵੀ ਢੀਂਡਸਾ ਸਾਹਿਬ ਦੇ ਭੋਗ ਤੇ ਵੀ ਸੁਣਿਆ ਸੀ, ਪੰਜਾਬ ਲਈ, ਪੰਥ ਲਈ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਬਹੁਤ ਜ਼ਰੂਰੀ ਹੈ, ਗੱਲਾਂ ਕੀਤੀਆਂ ਸੀ ਨਾ। ਤਾਂ ਉਹੀ ਸੁਨੀਲ ਜਾਖੜ ਸਾਹਿਬ ਹਮਾਇਤ ਕਰ ਰਹੇ ਸੀ, ਬਲਕਿ ਹਮਾਇਤ ਨਹੀਂ ਵਕਾਲਤ ਕਰ ਰਹੇ ਸੀ ਕਿ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਕਰ ਲੈਣਾ ਚਾਹੀਦਾ। ਇਹਤੇ ਵੀ ਆਪਾਂ ਚਰਚਾ ਕੀਤੀ ਸੀ। ਪਰ ਦੂਜੇ ਪਾਸੇ ਹੁਣ ਅਸ਼ਵਨੀ ਸ਼ਰਮਾ ਦਾ ਜਦੋਂ ਮੈਂ ਕੱਲ੍ਹ ਬਿਆਨ ਸੁਣਿਆ, ਬੜਾ ਹੈਰਾਨ ਹੋਇਆ। ਉਹ ਕਹਿੰਦੇ ਜਦੋਂ ਅਸੀਂ ਇਹ ਗੱਠਜੋੜ ਕੀਤਾ ਸੀ ਉਦੋਂ ਹਾਲਾਤ ਹੋਰ ਸੀ, ਉਸ ਵੇਲੇ ਸਾਨੂੰ ਲੋੜ ਸੀ, ਉਦੋਂ ਹਿੰਦੂ ਸਿੱਖ ਭਾਈਚਾਰਕ ਏਕਤਾ ਦੀ ਲੋੜ ਸੀ, ਉਸ ਵੇਲੇ ਅੱਤਵਾਦ ਖਤਮ ਹੋਇਆ ਹੋਇਆ ਸੀ, ਉਦੋਂ ਚੱਲ ਰਿਹਾ ਸੀ, ਉਦੋਂ ਲੋੜ ਸੀ ਵੀ ਅੱਗੇ ਕਿਵੇਂ ਵਧੀਏ। ਹਾਲਾਂਕਿ ਇਹ ਵੀ ਪਤਾ ਹੈ ਪ੍ਰਕਾਸ਼ ਸਿੰਘ ਬਾਦਲ ਨੇ ਕਿਸ ਤਰੀਕੇ ਨਾਲ ਕਿਉਂ ਛਿਆਨਵੇਂ ਚ ਜਾ ਕੇ ਜਿਵੇਂ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ। ਉਦੋਂ ਬਾਅਦ ਤਾਂ ਇਹ ਜਿਹੜਾ ਡਰਾਮਾ ਹੋਇਆ ਪਤਾ ਹੈ, ਜਦੋਂ ਗੱਠਜੋੜ ਸਤਾਨਵੇਂ ਚ ਹੁੰਦਾ ਕਿਵੇਂ ਸੁਰਜੀਤ ਸਿੰਘ ਬਰਨਾਲੇ ਨੂੰ ਲਾਂਭੇ ਕਰਨਾ ਸੀ, ਉਹ ਬਹੁਤ ਸਾਰੀਆਂ ਗੱਲਾਂ ਨੇ। ਖੈਰ ਮੈਂ ਉਹਦੀ ਗੱਲ 'ਚ ਉਹ ਚ ਨਹੀਂ ਪੈਣਾ। ਮੈਂ ਤਾਂ ਗੱਲ ਤੁਹਾਡੇ ਨਾਲ ਇਹੀ ਕਰਨੀ ਹੈ ਕਿ ਅਸ਼ਵਨੀ ਕੁਮਾਰ ਕਹਿੰਦੇ ਹੁਣ ਨਹੀਂ ਲੋੜ ਸਾਨੂੰ ਇਹਨਾਂ ਦੀ, ਅਸੀਂ ਇਕੱਲੇ ਲੜਾਂਗੇ, ਤੇਈ ਸੀਟਾਂ ਦੇ ਕੇ ਗੱਠਜੋੜੇ ਕਿ ਵੈਸੇ ਗੱਠਜੋੜ ਦਾ ਧਰਮ ਜੇ ਆਪਾਂ ਮੰਨ ਲਈਏ, ਅਸ਼ਵਨੀ ਕੁਮਾਰ ਨੇ ਕਿਹਾ, ਮੈਂ ਕਹਿਣਾ ਕਿ ਗੱਠਜੋੜ ਦਾ ਧਰਮ ਤਾਂ ਇਹ ਹੁੰਦਾ ਹੈ, ਜੇ ਦੋ ਪਾਰਟੀਆਂ 'ਚ ਗੱਠਜੋੜ ਹੁੰਦਾ ਹੈ ਤਾਂ ਜਿਹੜੀ ਜੂਨੀਅਰ ਪਾਰਟੀ ਹੁੰਦੀ ਹੈ, ਘੱਟ ਗਿਣਤੀ ਵਾਲੀ ਪਾਰਟੀ ਹੁੰਦੀ ਹੈ, ਤਾਂ ਇੱਕ ਅਹੁਦਾ ਉਹਨੂੰ ਵੀ ਜਾਂਦਾ। ਜੇ ਇੱਕ ਪਾਰਟੀ ਦਾ ਮੁੱਖ ਮੰਤਰੀ ਹੈ ਤਾਂ ਡਿਪਟੀ ਮੁੱਖ ਮੰਤਰੀ ਜਿਹੜਾ ਉਹ ਦੂਜਾ ਬਣਦਾ ਹੈ ਦੂਜੀ ਪਾਰਟੀ ਦਾ। ਬਣਨਾ ਤਾਂ ਭਾਰਤੀ ਜਨਤਾ ਪਾਰਟੀ ਦਾ ਚਾਹੀਦਾ ਸੀ, ਇਹਨਾਂ ਨੇ ਬਣਾਇਆ ਸੁਖਬੀਰ ਸਿੰਘ ਬਾਦਲ ਨੂੰ। ਗੱਠਜੋੜ ਦਾ ਧਰਮ ਤਾਂ ਅਕਾਲੀਆਂ ਨੇ ਨਿਭਾਇਆ ਨਹੀਂ ਵੈਸੇ, ਸਹੀ ਗੱਲ ਤਾਂ ਇਹੀ ਹੈ। ਤੇ ਹੁਣ ਅਸ਼ਵਨੀ ਕੁਮਾਰ ਕਹਿੰਦੇ ਅਸੀਂ ਕਿਉਂ ਕਰੀਏ, ਅਸੀਂ ਇਹਨਾਂ ਤੋਂ ਵੱਧ ਪਰਸੈਂਟੇਜ ਵੋਟਾਂ ਲੈ ਰਹੇ ਹਾਂ, ਅਸੀਂ ਆਪ ਜਾਵਾਂਗੇ, ਅਸੀਂ ਇਕੱਲੇ ਲੜਾਂਗੇ, ਅਸੀਂ ਨਹੀਂ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰਦੇ।
ਹੁਣ ਇੱਕ ਪਾਸੇ ਸੁਨੀਲ ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ। ਸੋ ਜ਼ਬਾਨ ਉਨਕੀ, ਨਿਗਾਹ ਉਨਕੀ, ਤਵੱਜੋ ਹੈ ਇਸ ਪਰ ਵੀ, ਜ਼ਬਾਨ ਕੁਛ ਔਰ ਕਹਤੀ ਹੈ, ਨਿਗਾਹ ਕੁਛ ਔਰ ਕਹਤੀ ਹੈ। ਉਹ ਕੋਈ ਦੋ ਪ੍ਰਧਾਨ ਨੇ, ਇੱਕ ਪ੍ਰਧਾਨ ਕੁਛ ਹੋਰ ਕਹਿੰਦਾ, ਦੂਜਾ ਕੁਛ ਹੋਰ ਕਹਿੰਦਾ, ਸਮਝ ਹੀ ਨਹੀਂ ਆਉਂਦਾ ਕੀ ਹੋ ਰਿਹਾ। ਇਹ ਸਿਆਸਤ ਹੈ ਜੀ, ਇੰਨੀ ਜਲਦੀ ਸਮਝ ਆ ਜੇ ਫਿਰ ਸਾਰੇ ਬੰਦੇ ਸਿਆਸੀ ਨਾ ਬਣ ਜਾਣ। ਇਹ ਨਹੀਂ ਹੁੰਦਾ ਹੁੰਦਾ, ਇਸ ਤਰ੍ਹਾਂ ਹੀ ਹੁੰਦਾ। ਹੁਣ ਇੱਕ ਪਾਸੇ ਕਰ ਦਿੱਤਾ ਗਿਆ, ਉਹ ਤਾਂ ਜਿਵੇਂ ਧਨਖੜ ਗਿਆ, ਕੋਈ ਸਿਆਸਤ ਦਾ ਪਤਾ ਹੀ ਨਹੀਂ ਲੱਗਦਾ ਨਾ। ਇੱਕੀ ਜੁਲਾਈ ਦੀ ਸ਼ਾਮ ਨੂੰ ਚੇਅਰਮੈਨ ਸਾਹਿਬ ਜਿਹੜੇ ਅਮ, ਰਾਜ ਸਭਾ ਦੇ ਗਏ ਨੇ ਤੇ ਨੌਂ ਵਜੇ ਅਸਤੀਫਾ ਲੈ ਲਿਆ, ਔਰ ਅਸਤੀਫਾ ਵੀ ਜਿਵੇਂ ਲਿਆ, ਸਭ ਨੂੰ ਗੱਲ ਤਾਂ ਮਹਾਂਦੋਸ਼ ਦੀ ਜਸ- ਜਸਵੰਤ ਵਰਮੇ ਦੀ ਸੀ। ਉਹ ਕਹਿੰਦੇ ਤੇਰੇ ਚਲਾ ਦਾਂਗੇ, ਨੇ ਅਸਤੀਫਾ ਦੇ ਦੇ, ਉਹਦੀ ਸਿਹਤ ਖਰਾਬ ਕਰਤੀ, ਅਸਤੀਫਾ ਦਿੱਤਾ। ਜਿ- ਜਿਸ ਤਰੀਕੇ ਨਾਲ ਤੁਰਿਆ, ਕਹਿੰਦੇ ਨੇ ਬੜੇ ਬੇਆਬਰੂ ਹੋਕਰ ਤੇਰੇ ਕੂਚੇ ਸੇ ਨਿਕਲੇ, ਨਿਕਲੇ ਨੇ, ਨਾ ਕੋਈ ਵਿਦਾਇਗੀ ਪਾਰਟੀ, ਨਾ ਕਿਸੇ ਨੇ ਕੁਝ ਨਹੀਂ ਕਿਹਾ, ਮੂੰਹ ਹੀ ਨਹੀਂ ਖੋਲਿਆ ਤੇ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਸੁਨੀਲ ਜਾਖੜ ਸਾਹਿਬ ਨੂੰ ਹੁਣ ਕੋਈ ਪੁੱਛ ਹੀ ਨਹੀਂ ਰਿਹਾ। ਸੁਨੀਲ ਜਾਖੜ ਸਾਹਿਬ ਇੰਟਰਵਿਊ ਦੇ ਰਹੇ ਨੇ, ਬਿਆਨ ਦੇ ਰਹੇ ਨੇ, ਬਿਆਨ ਬਿਆਨ ਦੀ ਕੰਟਰਡਿਕਸ਼ਨ ਉਹਨਾਂ ਦਾ ਕਾਰਜਕਾਰੀ ਪ੍ਰਧਾਨ ਦੇ ਰਿਹਾ। ਸੋ ਮ, ਅਜੀਬ ਕਿਸਮ ਦੀਆਂ ਖਬਰਾਂ ਆਪਾਂ ਦੇਖ ਰਹੇ ਹਾਂ। ਖਬਰਾਂ ਤਾਂ ਆਪਾਂ ਹੋਰ ਵੀ ਅਜੀਬ ਦੇਖ ਰਹੇ ਹਾਂ। ਖਬਰਾਂ ਤਾਂ ਇਹ ਦੇਖ ਰਹੇ ਹਾਂ ਲੈਂਡ ਪੂਲਿੰਗ ਤੇ ਆ ਜਿਹੜੇ ਦਿੱਲੀ ਵਾਲੇ ਰਾਜ ਕਰ ਰਹੇ ਨੇ ਇਨਡਾਇਰੈਕਟਲੀ ਪੰਜਾਬ ਤੇ, ਉਹ ਕਹਿੰਦੇ ਜੀ ਬੁਲਾ ਕੇ ਕਹਿ ਰਹੇ ਨੇ ਐਮਐਲਏ ਤੇ ਮੰਤਰੀਆਂ ਨੂੰ, ਤੁਸੀਂ ਜਾਓ ਲੋਕਾਂ 'ਚ, ਕਿਸਾਨਾਂ ਨੂੰ ਸਮਝਾਓ। ਇੱਕ ਪਾਸੇ ਤਾਂ ਮੁੰਡੀਆਂ ਸਾਹਿਬ ਕਹਿ ਰਹੇ ਨੇ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨਾਂ ਨਾਲ ਗੱਲ ਹੋ ਗਈ ਤੇ ਉਹ ਤਿਆਰ ਨੇ, ਦੂਜੇ ਪਾਸੇ ਕਿਸਾਨ ਕਹਿੰਦੇ ਆ ਵੜ ਕੇ ਦੇਖੋ। ਜਿਹੜੀ ਉਹ ਕਹਿੰਦੇ ਜਿਹੜੇ ਜਾਣਗੇ ਪਿੰਡਾਂ 'ਚ ਲੋਕਾਂ ਨੂੰ ਸਮਝਾਉਣਗੇ, ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਕਿਵੇਂ ਸਮਝਾਉਣਾ ਹੈ ਕਿ ਲੈਂਡ ਪੂਲਿੰਗ ਠੀਕ ਹੈ। ਉਹ ਭਾਈ ਕਿਸਾਨ ਨੂੰ ਇੰਨਾ ਕੁ ਤਾਂ ਪਤਾ, ਚਾਹੇ ਉਹ ਅਨਪੜ੍ਹ ਕਹੋ ਸਮਝੋ ਤੁਸੀਂ, ਮੰਨਿਆ ਕਿ ਤੁਸੀਂ ਦਿੱਲੀ ਵਾਲੇ ਹੋ, ਪਰ ਕਿਸਾਨਾਂ ਨੂੰ ਆਪਦੇ ਭਲੇ ਬੁਰੇ ਦਾ ਤਾਂ ਪਤਾ ਹੈ ਨਾ। ਉਹਨਾਂ ਨੂੰ ਕਹਿੰਦੇ ਸਮਝਾਓ ਜਾ ਕੇ, ਨਹੀਂ ਸਮਝਾਓਗੇ ਤੁਹਾਡੀ ਟਿਕਟ। ਉਹ ਉਹ ਦੂਜੇ ਉਹ ਜਾਣ ਕਿਵੇਂ ਵਿਚਾਰੇ, ਉਹ ਫਸੇ ਮਹਿਸੂਸ ਕਰ ਰਹੇ ਨੇ। ਮਤਲਬ ਬੜੇ ਅਜੀਬ ਜਿਹੀ ਸ- ਸਿਆਸਤ ਹੈ ਇਹ। ਸੋ ਖੈਰ ਆਪਾਂ ਤਾਂ ਗੱਲ ਜਿਹੜੀ ਪਹਿਲੀ ਖਬਰ, ਮੁੱਖ ਖਬਰ ਹੈ ਮੇਰੀ ਇਸ ਵੇਲੇ ਦੀ, ਉਹ ਤਾਂ ਉਹੀ ਹੈ ਕਿ ਭਗਵੰਤ ਸਾਹਿਬ ਮਾਨ ਸਾਹਿਬ ਤੇ ਵੀ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼। ਦੁੱਖ ਲੱਗਿਆ ਇਸ ਗੱਲ ਦਾ ਸੁਣ ਕੇ, ਤੇ ਹੁਣ ਕੀ ਜਵਾਬ ਦਿੰਦੇ ਨੇ ਆਪਾਂ ਦੇਖਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।